ਕਿਸਾਨ ਵੀਰੋ, ਅੱਜ ਜਿਹੜਾ ਸ਼ਾਟ ਆਪਾਂ ਬਣਾ ਰਹੇ ਹਾਂ ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਪ੍ਰਤਾਪ ਸਿੰਘ ਸ਼ਾਹ ਦੇ ਫਾਰਮ ਤੋਂ ਤਿੰਨ ਨਗ ਮੱਝਾਂ ਦੇ ਵਿੱਚ ਡਿਟੇਲ ਥੋੜੀ ਥੋੜੀ ਆਪਾਂ ਵੀਰ ਦੇ ਕੋਲੋਂ ਸ਼ਾਰਟ ਦੇ ਵਿੱਚ ਪੁੱਛ ਰਹੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਓ ਜੀ ਬਾਈ ਜੀ, ਪਹਿਲਾ ਨੰਬਰ ਦੱਸੀਏ ਡਿਟੇਲ ਜੀ।
ਇਹ ਭਾਈ ਸੂਆ ਦੂਜਾ ਜੀ, ਉੱਤੇ ਜਾਣ ਵਾਲੇ ਚੌਥਾ ਲਾਵੇ ਭਾਵੇਂ ਲਾਵੇ ਦਸਵਾਂ।
ਹਾਂਜੀ, ਠੀਕ ਹੈ ਜੀ।
ਸੂਈ ਨੂੰ ਇਹ ਜੇ ਕੋਈ ਸਾਢੇ ਤਿੰਨ ਚਾਰ ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ, ਦੁੱਧ ਅੱਠ ਜਾਂ ਸੱਤ ਲਾ ਲੇ।
ਕਿੰਨਾ ਮੁੱਲ ਹੈ ਜੀ?
ਪੂਰੇ ਪੰਜਾਹ ਹਜ਼ਾਰ ਦੇ ਵਿੱਚ ਪਹੁੰਚ ਜੇ, ਗੱਡੀ ਆਪਦੀ ਲੈਵੇ ਸੰਤਾਲੀ ਹਜ਼ਾਰ ਦੀ ਮਹੀਨੇ।
ਠੀਕ ਹੈ ਜੀ। ਇਹ ਤੋਂ ਅੱਗੇ ਦੋ ਨੰਬਰ ਜੀ।
ਗਾੜੀ ਭਾਜੀ ਵੱਡੀ ਮੱਝ ਜੇ, ਮਗਰਲੇ ਥਾਂ ਦੀ ਤੱਲੜ ਜੇ।
ਅੱਛਾ ਜੀ।
ਸੂਈ ਨੂੰ ਹੋਏ ਜੇ ਇਹਨੂੰ ਚਾਰ ਮਹੀਨੇ, ਬਣੀ ਸੌਰੀ ਜੇ ਕੋਈ ਡੇਢ ਕੁ ਮਹੀਨੇ ਦੀ।
ਹਾਂਜੀ, ਹਾਂਜੀ। ਦੁੱਧ ਕਿੰਨਾ ਜੀ?
ਚੈੱਕ ਕਰਾਈ ਆ, ਛੱਕ ਤੇ ਆ ਡੇਢ ਮਹੀਨੇ ਦੀ।
ਠੀਕ ਹੈ ਜੀ।
ਤੇ ਬਾਕੀ ਚਲੋ ਗਾੜੀ ਕਿਸਮਤ ਅਗਲੇ ਦੀ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਆ। ਪੂਰੇ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈਵੇ ਪੰਜਾਹ ਹਜ਼ਾਰ ਦੀ ਨਹੀਂ ਦੇਣੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਤੋਂ ਅੱਗੇ ਤਿੰਨ ਨੰਬਰ ਜੀ।
ਗਾੜੀ ਭਾਜੀ ਵੱਡੀ ਮੱਝ ਦੇ,
ਹੂੰ
ਸੂਆ ਉਹ ਦੂਜਾ ਲਾਲੇ ਤੀਜਾ ਲਾਲੇ ਭੈਣ ਭਰਾਵਾਂ ਦੇ ਗਾੜੀ ਆ।
ਠੀਕ ਹੈ ਜੀ। ਦੁੱਧ ਕਿੰਨਾ ਜੀ?
ਦੁੱਧ ਭਾਜੀ ਅੱਠ ਆ ਕੋ ਸੱਤ ਲਾਲੇ।
ਮੁੱਲ ਕਿੰਨਾ ਜੀ?
ਮੁੱਲ ਭਾਜੀ ਬਿਲਕੁਲ ਜਾਇਜ਼ ਆ, ਅਠਵੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈਵੇ ਪਚਵੰਜਾ ਹਜ਼ਾਰ ਦੀ।
ਠੀਕ ਹੈ ਜੀ।
ਤੇ ਸੀਲੀਆਂ ਵੇਖੋ ਤੁਸੀਂ ਮੱਝ ਦੀ।
ਲਓ ਜੀ, ਚੈੱਕ ਕਰ ਲਓ, ਸੀਲ ਸਲਾਗ ਪੂਰੀ ਗਾਂ ਵਰਗੀ ਜੇ, ਕਰ ਲਓ ਚੈੱਕ। ਬਾਕੀ ਕਰਿਓ ਫੁੱਲ ਵੀਡੀਓ ਦਾ ਵੇਟ। ਮਿਲਦੇ ਆ ਦੋਸਤੋ ਫੁੱਲ ਵੀਡੀਓ ਦੇ ਨਾਲ। ਧੰਨਵਾਦ ਜੀ।